ਹਾਂਜੀ ਮਿੱਤਰੋ, welcome ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਦੇ ਵਿੱਚ ਮਿੱਤਰੋ ਕਾਰਾਂ ਲੈ ਕੇ ਆਏ ਆ ਉਹਨਾਂ ਵੀਰਾਂ ਲਈ ਜਿਹੜੇ ਵੀਰਾਂ ਨੇ ਪੈਸੇ ਘੱਟ ਲਾਉਣੇ ਆ ਤੇ ਫੈਮਿਲੀ ਕਾਰਾਂ ਲੈਣੀਆਂ, ਮਤਲਬ ਵਧੀਆ ਕਾਰਾਂ, ਟਾਇਰ ਟੂਰ ਜਿਨ੍ਹਾਂ ਦਾ ਵਧੀਆ ਹੋਣ, ਉਹ ਜਿਹੀਆਂ ਕਾਰਾਂ ਲਿਆਏ ਆ ਮਿੱਤਰੋ। ਦੇਖੋ ਸਾਰੀ ਵੀਡੀਓ ਤੇ ਲਓ ਜਾਣਕਾਰੀ ਇਹਨਾਂ ਗੱਡੀਆਂ ਬਾਰੇ। ਤੇ ਚਲੋ ਮਿੱਤਰੋ, ਗੱਲ ਕਰਦੇ ਹਾਂ ਪਹਿਲਾਂ ਆਪਾਂ alto ਗੱਡੀ ਬਾਰੇ। ਅਲਾਈ ਵੀਲ ਲੱਗੇ ਹੈ, ਪੰਜਾਬ ਦਾ ਨੰਬਰ ਹੈ ਤੇ ਵਧੀਆ ਕਾਰ ਹੈ ਮਿੱਤਰੋ। ਮਾਲਕਾਂ ਨੇ ਅਰਜੈਂਟ ਸੇਲ ਕਰਨੀ ਹੈ, ਪੈਸਿਆਂ ਦੀ ਲੋੜ ਹੈ, ਫੈਮਿਲੀ ਘਰੇ ਚੱਲੀ ਕਾਰ ਹੈ ਮਿੱਤਰੋ। ਦੋ ਹਜ਼ਾਰ ਸੱਤ ਦਾ ਮਾਡਲ ਹੈ, ਟਾਇਰ ਟੂਰ ਜਮਾਂ ਵਧੀਆ ਪਏ ਹੈ। ਤੇ ਮਿੱਤਰੋ, ਜੇ ਹੁਣ ਗੱਲ ਕਰੀਏ ਆਪਾਂ ਗੱਡੀ ਦੇ ਰੇਟ ਬਾਰੇ, ਇਹ ਗੱਡੀ ਦਾ ਰੇਟ ਹੈਗਾ ਮਿੱਤਰੋ ਕੁੱਲ ਇੱਕ ਲੱਖ ਰੁਪਈਆ। ਤੇ ਲੋਕੇਸ਼ਨ ਆ ਜਿਹੜੀ ਮਾਲਕਾਂ ਦੀ, ਉਹ ਹੈਗੀ ਆ ਮਿੱਤਰੋ ਲੁਧਿਆਣਾ। ਤੇ ਜਿਹੜਾ ਆਪਾਂ ਰੇਟ ਦੱਸਿਆ ਮਿੱਤਰੋ, ਇਹ ਕੋਈ ਫਿਕਸ ਰੇਟ ਨਹੀਂਗਾ, ਮੌਕੇ ਤੇ ਹੋਰ ਮਾਣ ਤਾਣ ਵੀ ਮਾਲਕਾਂ ਵੱਲੋਂ ਜ਼ਰੂਰ ਕੀਤਾ ਜਾਊਗਾ। ਤੇ ਲੁਧਿਆਣੇ ਜਾ ਕੇ ਤੁਸੀਂ ਇਹਨੂੰ ਚਲਾ ਕੇ ਵੀ ਚੈੱਕ ਕਰ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਆਪਾਂ ਅਗਲੀ ਗੱਡੀ ਜਿਹੜੀ ਆਪਾਂ ਸੇਲ ਤੇ ਲੈ ਕੇ ਆਏ ਹਾਂ, ਇਹ ਹੈਗੀ ਆ ਮਿੱਤਰੋ ਆਈ ਟਵੰਟੀ। ਤੇ ਮਿੱਤਰੋ, ਇਹ ਵੀ ਘਰੇ ਚੱਲੀ ਕਾਰ ਹੈ, ਦੋ ਹਜ਼ਾਰ ਗਿਆਰਾਂ ਦਾ ਮਾਡਲ ਹੈ ਮਿੱਤਰੋ, ਬਹੁਤ ਵਧੀਆ ਸ਼ਾਨਦਾਰ ਕੰਡੀਸ਼ਨ ਦੀ ਕਾਰ ਹੈ। ਪਾਸਿੰਗ ਗਿਆਰਾਂ ਮਹੀਨਿਆਂ ਦੀ ਹਜੇ ਦੀ ਪਈ ਹੈ। ਤੇ ਮਿੱਤਰੋ, ਇੰਜਨ ਦਾ ਵੀ ਇਹਦਾ ਸਾਰਾ ਕੰਮ ਹੋਇਆ, ਬਸ ਤੁਸੀਂ ਚਾਬੀ ਲੈਣੀ ਹੈ ਤੇ ਚਲਾਉਣੀ ਹੈ। ਬਹੁਤ ਹੀ ਘੱਟ ਰੇਟ ਦੀ ਕਾਰ ਆ ਮਿੱਤਰੋ, ਪੁਰਾਣੇ ਮਾਡਲ ਇੰਨਾ ਮਾਡਲ alto ਵੀ ਨਹੀਂ ਆਉਂਦੀ ਜਿੰਨੇ ਰੇਟ ਦੀ ਇਹ ਆਪਾਂ ਆਈ ਟਵੰਟੀ ਤੁਹਾਨੂੰ ਦਿੰਨੇ ਆ। ਇਹ ਗੱਡੀ ਦਾ ਰੇਟ ਹੈਗਾ ਮਿੱਤਰੋ ਕੁੱਲ ਹੀ ਅੱਸੀ ਹਜ਼ਾਰ ਰੁਪਈਆ। ਬਹੁਤ ਘੱਟ ਰੇਟ ਦੀ ਕਾਰ ਆ ਮਿੱਤਰੋ। ਹੁਣੀ ਹੁਣੀ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ ਤੇ ਗੱਡੀ ਆਪਣੇ ਘਰੇ ਲੈ ਜਾਓ ਮਿੱਤਰੋ, ਬਹੁਤ ਵਧੀਆ ਕਾਰ ਹੈ। ਤੇ ਚਲੋ ਮਿੱਤਰੋ, ਹੁਣ ਵਧਦੇ ਹਾਂ ਆਪਾਂ ਆਪਣੀ ਨਵੀਂ ਗੱਡੀ, ਅਗਲੀ ਗੱਡੀ ਵੱਲ। ਇਹ ਗੱਡੀ ਹੈਗੀ ਆ ਮਿੱਤਰੋ honda city, Punjab ਦਾ ਨੰਬਰ ਹੈ, ਦੋ ਹਜ਼ਾਰ ਛੇ ਦਾ ਮਾਡਲ ਹੈ ਮਿੱਤਰੋ। ਪਾਸਿੰਗ ਖਤਮ ਹੈ ਗੱਡੀ ਦੀ ਤੇ ਬੈਟਰੀ ਬੂਟਰੀ ਸਾਰੀ ਨਵੀਂ ਧਰਾਈ ਹੈ, ਵਧੀਆ ਸਾਰਾ ਕੰਮ ਹੋਇਆ ਇੰਜਨ ਦਾ। ਟਾਇਰ ਵੀ ਹਜੇ ਜਮਾਂ ਕੋਈ ਰੋਡੇ ਨਹੀਂ ਨਿਕਲੇ, ਵਧੀਆ ਹਜੇ ਚੱਲਣ ਦੀ ਕੰਡੀਸ਼ਨ 'ਚ ਹੈਗੀ ਹੈ ਟਾਇਰ ਵੀ। ਤੇ ਨਾਨ ਐਕਸੀਡੈਂਟਲ ਕਾਰ ਹੈ ਮਿੱਤਰੋ, ਇੰਜਨ ਗੇਅਰ ਦੀ ਜਮਾਂ ਆਲ ਓਕੇ ਰਿਪੋਰਟ ਹੈ ਗੱਡੀ ਦੀ, ਬਸ ਲੈਣੀ ਹੈ ਤੇ ਚਲਾਉਣੀ ਹੈ। ਤੇ ਹੁਣ ਗੱਲ ਕਰੀਏ ਮਿੱਤਰੋ ਆਪਾਂ ਇਹ ਗੱਡੀ ਦੇ ਰੇਟ ਬਾਰੇ। ਇਹ ਗੱਡੀ ਦਾ ਰੇਟ ਹੈਗਾ ਮਿੱਤਰੋ ਕੁੱਲ ਹੀ ਨੱਬੇ ਹਜ਼ਾਰ ਰੁਪਈਆ ਮਿੱਤਰੋ। ਤੇ ਐਨੇ ਰੇਟ ਦੇ ਵਿੱਚ ਮਿੱਤਰੋ ਤੁਹਾਨੂੰ ਕੋਈ alto ਵੀ ਨਹੀਂ ਦਿੰਦਾ ਜਿੰਨੇ ਰੇਟ ਦੇ ਵਿੱਚ honda city ਮਿਲੀ ਜਾਂਦੀ ਹੈ। ਬਸ ਆਹੀ ਤਿੰਨ ਕਾਰਾਂ ਸੀ ਮਿੱਤਰੋ ਸੇਲ ਤੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਇਹਨਾਂ ਚੋਂ ਜੇ ਇੱਕ ਵੀ ਕਿਸੇ ਵੀਰ ਭਰਾ ਨੂੰ ਕਾਰ ਸੋਹਣੀ ਲੱਗੀ ਤੇ ਲੈਣ ਦਾ ਮਨ ਬਣ ਗਿਆ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਤੇ ਬਸ ਆਓ ਵੇਖੋ ਕਾਰ ਨੂੰ। ਤੇ ਜੇ ਕਿਸੇ ਵੀਰ ਨੇ ਆਪਣੀ ਗੱਡੀ ਕੋਈ ਸੇਲ ਕਰਨੀ ਹੈ ਤਾਂ ਆਪਣੇ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ WhatsApp number ਤੇ ਭੇਜ ਕੇ ਫ੍ਰੀ ਦੇ ਵਿੱਚ ਮਿੱਤਰੋ ਆਪਣੇ ਇਸ YouTube channel ਤੇ ਐਡ ਆਪਾਂ ਉਹਦੀ ਲਾਵਾਂਗੇ। ਤੇ ਬਸ ਆਹੀ ਸੀ ਅੱਜ।